ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗਗਨਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ Eye Punjab. ਦੋਸਤੋ, ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਉਹਨਾਂ ਦੇ ਜਿਹੜੇ ਕੰਮ ਨੇ ਉਹ ਕਰਵਾਏ ਜਾਣਗੇ, ਉਹਨਾਂ ਦਾ ਜਿਹੜਾ ਵਿਕਾਸ ਹੈ, ਸਰਬਪੱਖੀ ਵਿਕਾਸ ਜਿਹੜਾ ਆ ਉਹ ਸ਼ਹਿਰਾਂ ਤੇ ਪਿੰਡਾਂ ਦਾ ਕਰਵਾਇਆ ਜਾਏਗਾ, ਪਰ ਉਹ ਵਾਅਦੇ ਵਾਅਦੇ ਹੀ ਰਹਿ ਗਏ। ਤਿੰਨ ਸਾਲ ਹੋਣ ਵਾਲੇ ਨੇ ਸਰਕਾਰ ਬਣੀ ਨੂੰ, ਪਰ ਲੋਕਾਂ ਦੇ ਵਿੱਚ ਅ, ਜਿਹੜਾ ਆ ਅ, ਗੁੱਸਾ ਆ ਕਿ ਕਿਸੇ ਪਾਸੇ ਵੀ ਪਿੰਡਾਂ ਦੇ ਵਿੱਚ ਵਿਕਾਸ ਨਜ਼ਰ ਨਹੀਂ ਆਉਂਦਾ। ਅੱਜ ਤੁਹਾਨੂੰ ਅਸੀਂ ਵਿਖਾਉਂਦੇ ਹਾਂ ਪਿੰਡ ਜੈਨਗਰ ਰੁੜਕੀ ਦਾ ਜਿਹੜਾ ਹਾਲ ਹੈ, ਜਿੱਥੇ ਚਾਰ ਮਹੀਨੇ ਤੋਂ ਲੋਕ ਪਾਣੀ ਨੂੰ ਤਰਸ ਰਹੇ ਨੇ। ਪਾਣੀ ਦੀ ਟੈਂਕੀ ਦੀ ਜਿਹੜੀ ਮੋਟਰ ਹੈ ਚਾਰ ਮਹੀਨੇ ਤੋਂ ਖਰਾਬ ਪਈ ਹੋਈ ਹੈ ਤੇ ਪਾਣੀ ਉਹਨਾਂ ਨੂੰ ਕਿਵੇਂ ਮਿਲ ਰਿਹਾ? ਸਰਪੰਚ ਆਪਣੀ ਮੋਟਰ ਚਲਾ ਕੇ ਉੱਥੋਂ ਪਾਣੀ ਲੈ ਕੇ ਪਿੰਡ ਦੇ ਵਿੱਚ ਦੇ ਰਹੇ ਨੇ, ਪਰ ਫਿਰ ਵੀ ਜਿਹੜਾ ਆ ਪੂਰਾ ਪਾਣੀ ਉਹਨਾਂ ਨੂੰ ਨਹੀਂ ਮਿਲ ਪਾ ਰਿਹਾ। ਲੋਕ ਇੱਥੋਂ ਤੱਕ ਕਹਿ ਰਹੇ ਨੇ ਕਿ ਉਹਨਾਂ ਦੇ ਬੱਚੇ ਚਾਰ ਚਾਰ ਦਿਨ ਤੋਂ ਨਹਾ ਨਹੀਂ ਰਹੇ। ਤੇ ਆਓ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਵਿਕਾਸ ਇਸ ਪਿੰਡ ਵਿੱਚ ਕਿਵੇਂ ਦਾ।
ਹਾਂ ਬੇਟੇ, ਇੱਥੇ ਜਿੰਨੂੰ ਜਿੰਨੂੰ ਵੋਟਾਂ ਮੈਂ ਜਿਤਾਏ ਹੈ, ਜਿੰਨੂੰ ਜਿੰਨੂੰ ਵੋਟਾਂ ਮੈਂ ਜਿਤਾਏ, ਉਹ ਕਿਸੇ ਨੇ ਨਹੀਂ ਹੱਥ ਫੜਿਆ ਸਾਡਾ। ਪਾਣੀ ਤਾਂ ਅੱਜ ਚਾਰ ਮਹੀਨੇ ਹੋ ਗਏ ਦੁਖੀ ਹੋ ਰਹੇ ਆ। ਜਵਾਕ ਜਾ ਕੇ ਦੇਖੋ, ਚਾਰ ਪੰਜ ਦਿਨ ਹੋ ਗਏ ਨਹਾਏ ਨਹੀਂ। ਬੱਚੇ ਸਾਡੇ ਕਿੱਥੇ ਜਾਣਗੇ ਭਾਈ? ਇਹ ਵੋਟਾਂ ਲੈ ਕੇ ਭੱਜ ਜਾਂਦੇ ਆ, ਬਾਪ ਕਹਿੰਦੇ ਆ ਵੋਟਾਂ ਦੇ ਜੋ, ਫਿਰ ਸੁਣਵਾਈ ਨਹੀਂ ਕਰਦੇ ਸਾਡੀ।
ਕਿੰਨੀ ਦੇਰ ਕਿੰਨੀ ਦੇਰ ਤੋਂ ਪਾਣੀ ਨਹੀਂ ਆਇਆ?
ਚਾਰ ਸਾਲ ਚਾਰ ਮਹੀਨੇ ਹੋ ਗਏ ਜੀ।
ਇਹ ਇਹ ਜਿਹੜੀ ਟੈਂਕੀ ਹੈ ਕਿਹੜੇ ਅ, ਪਿੰਡ 'ਚ ਪੈਂਦੀ?
ਰੁੜਕੀ ਮੈਂ ਜੀ।
ਕਿਸੇ ਤੁਸੀਂ ਅਫਸਰ ਕੋਲ ਗਏ ਕਿਸੇ ਕੋਲ?
ਕਿਸੇ ਕੋਲ ਨਹੀਂ ਗਏ ਜੀ, ਅਸੀਂ ਸਰਪੰਚ ਨੂੰ ਹੀ ਗਏ ਰਹੇ ਜੀ।
ਆ ਫਿਰ ਕੀ ਕਹਿੰਦਾ ਸਰਪੰਚ?
ਨਾ ਸਾਡੀ ਸੁਣਵਾਈ ਕਰਦੇ ਆ, ਕੁਛ ਨਹੀਂ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੁਨਸ਼ੀ ਰਾਮ।
ਕੀ ਅ, ਅ, ਤੁਹਾਡੀ ਸਮੱਸਿਆ ਕੀ ਹੈ?
ਸਮੱਸਿਆ ਜੀ ਦੇਖੋ, ਵੋਟਾਂ ਵੇਲੇ ਹਰੇਕ ਇਨਸਾਨ ਆਂਦਾ ਹੈ, ਕੋਈ ਮੂਹਰੇ ਲੀਡਰ ਹੈ, ਕੋਈ ਵੋਟਾਂ ਲੈ ਕੇ ਚਲੇ ਜਾਂਦੇ ਆ। ਅਸੀਂ ਆ ਮਜ਼ਦੂਰ, ਪਿੰਡ ਜੈਨਗਰ ਹੈ, ਜ਼ਿਲ੍ਹਾ ਪਟਿਆਲਾ, ਬਲਾਕ ਭਨੇੜੀ। ਇੱਥੋਂ ਦੇ ਅਸੀਂ ਘੱਟੋ ਘੱਟ ਪੰਜਾਹ ਸਾਲ ਦੇ ਵਸਿੰਦੇ ਆ। ਪਾਣੀ ਦੇ ਬਾਅਦ ਇੱਕ ਸਾਲ ਹੋ ਗਿਆ ਜੀ, ਪਾਣੀ ਦੀ ਜਿਹੜੀ ਮੋਟਰ ਹੈ ਉਹ ਬਹਿ ਗਈ ਹੈ ਤੇ ਕੋਈ ਨਹੀਂ ਸੁਣਾਈ ਕਰ ਰਿਹਾ, ਕੋਈ ਐਮਐਲਏ ਨਹੀਂ ਕਰ ਰਿਹਾ, ਕੋਈ ਸਰਪੰਚ ਨਹੀਂ ਕਰ ਰਿਹਾ। ਇੱਕ ਸ਼ਖਸ ਹੈ ਕਰਮਜੀਤ ਜੀ, ਉਹਨਾਂ ਬਲਾਕ ਸੰਮਤੀ ਤੋਂ ਬਣਿਆ ਮੈਂਬਰ, ਉਹ ਸਾਨੂੰ ਆਪ ਦੇ ਬੋਰ ਤੋਂ ਪਾਣੀ ਦੇ ਰਿਹਾ। ਬਾਕੀ ਪਾਣੀ ਇੱਕ ਅੱਧੇ ਗਲੀ ਚ ਆਉਂਦਾ, ਦੂਜੀ ਗਲੀ 'ਚ ਫੇਰ ਨਹੀਂ ਚੜਦਾ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਜੀ, ਪਾਣੀ ਜਿਹੜੀ ਟੈਂਕੀ ਹੈ ਉਹਦੀ ਮੋਟਰ ਬੈਠੀ ਹੋਈ, ਉਹ ਜਲਦ ਤੋਂ ਜਲਦ ਤੋਂ ਜਲਦ ਉਹਨੂੰ ਪੈਸੇ ਮਨਜ਼ੂਰ ਕਰਾ ਕੇ ਉਹਨੇ ਬਣਾਈ ਜਾਵੇ।
ਜਿਹੜੇ ਘਰਾਂ 'ਚ ਪਾਣੀ ਨਹੀਂ ਪਹੁੰਚਦਾ, ਉਹ ਕਿੱਥੋਂ ਫਿਰ ਲੈ ਕੇ ਆਉਂਦੇ ਪਾਣੀ?
ਉਹ ਆਪਣੇ ਜੀ ਕਰਮਜੀਤ ਦੇ ਬੋਰ ਤੋਂ ਲੈ ਰਹੇ ਆ ਰਿਹਾ ਪਾਣੀ, ਰੋਇਆ ਪਿੱਟਿਆ। ਇੱਕ ਖੇੜੇ ਤੋਂ ਬਾਅਦ ਇੱਕ ਮੋਟਰ ਲੱਗੀ ਵੀ, ਕੁਛ ਅੱਧੀ ਉਧਰੋਂ ਭਰ ਰਹੇ ਨੇ।
ਜਾਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਥ ਜੋੜ ਕੇ ਬੇਨਤੀ ਹੈ ਜੀ, ਸਾਡੇ ਪਿੰਡ ਦੀ ਸਮੱਸਿਆ ਹੈ ਪਾਣੀ ਦੀ, ਠੀਕ ਹੈ ਜੀ। ਪਿੰਡ ਸਾਡਾ ਜੈਨਗਰ ਹੈ, ਠੀਕ ਹੈ ਜੀ। ਤੇ ਪਾਣੀ ਦੀ ਚਾਰ ਪੰਜ ਮਹੀਨੇ ਹੋ ਗਏ ਮੋਟਰ ਖਰਾਬ ਹੋਈ ਵੀ ਹੈ, ਕੋਈ ਸੁਣਵਾਈ ਨਹੀਂ ਕਰ ਰਹੀ। ਅਸੀਂ ਗਏ ਵੀ ਹੈ ਉਹਨਾਂ ਕੋਲ, ਨਹੀਂ ਸੁਣਵਾਈ ਕੀਤੀ ਉਹਨਾਂ ਨੇ ਸਾਡੇ। ਠੀਕ ਹੈ ਜੀ। ਪਾਣੀ ਆਂਦਾ ਵੀ ਹੈ, ਅੱਧੇ ਘਰਾਂ ਚੜ੍ਹਦਾ, ਅੱਧੇ ਘਰਾਂ ਨਹੀਂ ਚੜ੍ਹਦਾ ਜੀ ਪਾਣੀ। ਬਹੁਤ ਦਿੱਕਤ ਆ ਰਹੀ ਹੈ ਸਾਨੂੰ ਪਾਣੀ ਦੀ। ਤੇ ਜਲਦ ਤੋਂ ਜਲਦ ਪਾਣੀ ਦੀ ਸਮੱਸਿਆ ਕੱਢੀ ਜਾਵੇ ਜੀ।
ਹੁਣ ਗੱਲ ਕਰਦੇ ਹਾਂ ਜੈ ਨਗਰ ਰੁੜਕੀ ਦੇ ਸਰਪੰਚ ਕਰਮਜੀਤ ਸਿੰਘ ਹੋਰਾਂ ਦੇ ਨਾਲ। ਕਰਮਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਰ।
ਕਰਮਜੀਤ ਸਿੰਘ ਜੀ, ਜੈ ਨਗਰ ਜੋ ਜਿੱਥੇ ਜ਼ਿਆਦਾਤਰ ਗਰੀਬ ਲੋਕ ਰਹਿੰਦੇ ਨੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇੱਥੇ ਚਾਰ ਮਹੀਨੇ ਤੋਂ ਪੀਣ ਵਾਲਾ ਪਾਣੀ ਨਸੀਬ ਨਹੀਂ ਹੋ ਰਿਹਾ ਔਰ ਜਿਹੜੀ ਮੋਟਰ ਹੈ ਉਹ ਚਾਰ ਮਹੀਨੇ ਤੋਂ ਖਰਾਬ ਪਈ ਹੋਈ ਹੈ। ਇਹਦੇ ਬਾਰੇ ਕੀ ਕਹੋਗੇ?
ਸਰ, ਇਹ ਜਿਹੀ ਤੇ ਕੋਈ ਗੱਲ ਹੈ ਨਹੀਂ। ਤਕਰੀਬਨ ਚਾਰ ਮਹੀਨੇ ਤੋਂ ਮੋਟਰ ਚਾਲੂ, ਸਿਰਫ ਦੋ ਕੁ ਦਿਨ ਮੋਟਰ ਬੰਦ ਰਹੀ ਸੀ ਅਤੇ ਉਹ ਵੀ ਸਰਕਾਰੀ ਬੋਰ ਖਰਾਬ ਹੋ ਚੁੱਕਾ ਅਤੇ ਉਹ ਮੋਟਰ ਕੱਢ ਕੇ ਮੈਂ ਆਪਣੇ ਬੋਰ 'ਚ ਪਾ ਕੇ ਪਾਣੀ ਚਾਲੂ ਕਰਤਾ ਸੀ। ਸਰਦਾਰ ਹਮੀਤ ਸਿੰਘ ਦੀ ਪਠਾਨ ਮਾਜਰਾ ਯਤਨਾਂ ਸਦਕੇ ਅਤੇ ਨਵਾਂ ਬੋਰ ਪਾਸ ਹੋ ਚੁੱਕਾ ਅਤੇ ਤਕਰੀਬਨ ਨਗਰ ਪੰਚਾਇਤ ਦੇਵੀਗੜ੍ਹ ਨੂੰ ਪੰਜ ਕਰੋੜ ਅਠਾਹਠ ਲੱਖ ਰੁਪਈਆ ਪਾਸ ਹੋਇਆ। ਉਹਦੇ ਵਿੱਚ ਰੁੜਕੀ ਬੁੱਧ ਸਿੰਘ ਅਤੇ ਛੰਨਾ ਦੇ ਵਿੱਚ ਨਵਾਂ ਬੋਰ ਲੱਗਣੇ ਹਨ ਅਤੇ ਬਾਕੀ ਪਾਈਪਲਾਈਨ ਪੈਣੀ ਹੈ ਜਿੱਥੇ ਕਿਸੇ ਟੂਟੀ ਪਾਈਪ ਵਗੈਰਾ ਨਹੀਂ ਹੈਗੀ।
ਜਿਹੜੀ ਉਹ ਮੋਟਰ ਹੈ, ਸਰਕਾਰੀ ਮੋਟਰ, ਠੀਕ ਕਿਉਂ ਨਹੀਂ ਹੋ ਰਹੀ?
ਸਰਕਾਰੀ ਮੋਟਰ ਪਹਿਲਾਂ ਮਹਿਕਮਾ ਸੀ ਪੰਚਾਇਤੀ ਵਿਭਾਗ ਕੋਲ ਅਤੇ ਉਹ ਦੇਵੀਗੜ੍ਹ ਨਗਰ ਪੰਚਾਇਤ ਬਣਨ ਕਰਕੇ ਉਹਨਾਂ ਨੇ ਫਾਈਲ ਭੇਜਤੀ ਏ ਡੀ ਸੀ ਨੂੰ ਅਤੇ ਇਹਨਾਂ ਨੇ ਅੱਗੇ ਫਾਈਲ ਵਾਲੇ ਹੈਂਡਓਵਰ ਨਹੀਂ ਕੀਤੀ ਨਗਰ ਪੰਚਾਇਤ ਨੇ, ਇਸ ਕਰਕੇ ਕੁਛ ਮੁਸ਼ਕਿਲ ਆ ਰਹੀ ਆ।
ਜੀ, ਦੋਸਤੋ, ਦੇਵੀਗੜ੍ਹ ਨਗਰ ਪੰਚਾਇਤ ਦੇ ਵਿੱਚ ਆ ਗਿਆ। ਇੱਥੋਂ ਦੀ ਜਿਹੜੀ ਪਹਿਲਾਂ ਸਰਪੰਚ ਬਣਦਾ ਸੀ, ਹੁਣ ਇੱਥੇ ਐਮ ਸੀ ਬਣ ਰਹੇ ਨੇ, ਨਗਰ ਪੰਚਾਇਤ ਬਣ ਗਈ ਹੈ ਤੇ ਜਿਹੜੇ ਨਾਲ ਲੱਗਦੇ ਪਿੰਡ ਨੇ ਵੀ ਨਗਰ ਪੰਚਾਇਤ ਦੇ ਵਿੱਚ ਹੀ ਆ ਗਏ ਨੇ, ਜਿਸ ਕਰਕੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੇ ਅਫਸਰ ਨਗਰ ਪੰਚਾਇਤ ਵਾਲੇ ਨੇ, ਉਹ ਫਾਈਲ ਪਿੰਡਾਂ ਵਾਲਿਆਂ ਕੋਲ ਭੇਜ ਰਹੇ ਨੇ ਤੇ ਪਿੰਡਾਂ ਵਾਲੇ ਨਗਰ ਪੰਚਾਇਤ ਕੋਲ। ਲੇਕਿਨ ਇਹਦਾ ਜਿਹੜਾ ਅ, ਖਮਿਆਜਾ ਆ ਤਿੰਨ ਸਾਲ ਤੋਂ ਇਹ
ਤਕਰੀਬਨ ਤਿੰਨ ਸਾਲ ਤੋਂ ਜੀ ਮੈਂ ਖਰ ਖਰਚਾ ਕਰ ਰਿਹਾ, ਤਿੰਨ ਸਾਲ ਤੋਂ ਮੈਂ ਆਪਣੇ ਜੇਬ 'ਚੋਂ ਖਰਚਾ ਕਰਦਾ ਪਿਆ।
ਤਿੰਨ ਸਾਲ
ਸਰਕਾਰੀ ਮੋਟਰ ਤਾਰ ਉਹ ਵੀ ਮੈਂ ਆਪਣੇ ਆੜ੍ਹਤੀ ਕੋਲ ਲੈ ਕੇ ਪੈਸੇ ਪਾਈ ਇਹਦੇ ਵਿੱਚ।
ਤਿੰਨ ਸਾਲ ਤੋਂ ਸਰਪੰਚ ਕਰਮਜੀਤ ਸਿੰਘ ਆਪਣੇ ਪੱਲਿਓਂ ਪੈਸੇ ਖਰਚ ਕੇ ਆਪਣੀ ਮੋਟਰ ਤੋਂ ਪਿੰਡ ਵਾਲਿਆਂ ਨੂੰ ਪਾਣੀ ਦੇ ਰਹੇ ਨੇ, ਪਰ ਜਿਹੜੇ ਸਰਪ ਅ, ਅਫਸਰ ਨੇ, ਹੁਣ ਜਿਹੜਾ ਦੇਵੀਗੜ੍ਹ ਹੈ ਇਹ ਤਾਂ ਹੁਣ ਨਗਰ ਪੰਚਾਇਤ ਵਿੱਚ ਆਇਆ, ਪਰ ਤਿੰਨ ਸਾਲ ਤੋਂ ਜਿਹੜੇ ਅਫਸਰ ਨੇ ਉਹ ਕੀ ਕਰਦੇ ਰਹੇ? ਜਿਹੜੀਆਂ ਫਾਈਲਾਂ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਘੁੰਮਦੀਆਂ ਰਹੀਆਂ। ਇਹ ਸਾਡੇ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਅਣਗਹਿਲੀ ਹੈ। ਔਰ ਜਿਹੜੀ ਸਾਡੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਜਿਹੜਾ ਬਹੁਤ ਵਧੀਆ ਅ, ਸ਼ਾਸਨ ਦੇਵਾਂਗੇ ਤੇ ਲੋਕਾਂ ਦਾ ਵਿਕਾਸ ਹੋਏਗਾ, ਸਰਬਪੱਖੀ ਵਿਕਾਸ ਹੋਏਗਾ। ਪਰ ਇੱਥੇ ਵਿਕਾਸ ਕੀ ਹੋ ਰਿਹਾ, ਇਹ ਤੁਸੀਂ ਵੇਖਿਆ ਹੀ ਆ ਹੁਣ ਕਿ ਪਿੰਡਾਂ ਦੇ ਲੋਕ ਕਿਵੇਂ ਪਾਣੀ ਨੂੰ ਤਰਸ ਰਹੇ ਨੇ। ਅਸੀਂ ਆਸ ਕਰਦੇ ਹਾਂ ਕਿ ਪਿੰਡ ਦੇ ਸਰਪੰਚ ਕਰਮਜੀਤ ਸਿੰਘ ਜੋ ਉੱਦਮ ਕਰ ਰਹੇ ਨੇ, ਉਹਨਾਂ ਦਾ ਉੱਦਮ ਜਿਹੜਾ ਅ, ਉਹ ਨੇਪਰੇ ਚੜ੍ਹੇ ਤੇ ਫਲੇ, ਤਾਂ ਕਿ ਲੋਕਾਂ ਨੂੰ ਪਾਣੀ ਮਿਲ ਸਕੇ, ਪੀਣ ਵਾਲੇ ਪਾਣੀ ਦੀ ਜਿਹੜੀ ਸਮੱਸਿਆ ਉਹ ਹੱਲ ਹੋ ਸਕੇ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।